ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨੇ ਕਿਹਾ ਜਿਗਾ ਕਿ ਤੂੰ ਬਿਆੰਤੇ ਦੇ ਰਾਹ ਤੇ ਤੁਰਿਆ ਆਂ ਤੇ 13 ਵਜੇ ਕੋਈ ਹੋਣਾ ਆ ਪਰ ਹਾਲਾਂਕਿ ਇਹ ਗੱਲ ਕਦੇ ਕਿਸੇ ਨੇ ਸੁਣੀ ਨਹੀਂ ਗਈ ਇਹ ਗੱਲ ਕਦੇ ਕਿਸੇ ਨੇ ਵੇਖੀ ਨਹੀਂ ਗਈ ਪਰ ਅੱਜ ਪੁਰਾਣੀਆਂ ਵੀਡੀਓ ਕੱਢ ਕੇ ਪੰਜਾਬ ਦੀ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਇੱਕ ਹਲ ਬਣਾਉਂਦਾ ਕੀਤਾ ਆ ਤੇ ਇਹ ਗੱਲ ਕਹੀ ਆ ਤੇ ਜੀ ਪੰਜਾਬ ਦਾ ਮੁੱਖ ਮੰਤਰੀ ਭਾਈ ਅਮਰਪਾਲ ਸਿੰਘ ਦੇ ਸਾਥੀਆਂ ਦੇ ਨਿਸ਼ਾਨੇ ਤੇ ਆ ਸੌਣ ਨੂੰ ਬੜਾ ਅਜੀਬ ਤਾਂ ਲੱਗਦਾ ਆ ਕਿ ਜਦੋਂ ਇਹ ਪੰਜਾਬ ਦੇ ਵਿੱਚ ਸੀਗੇ ਇੱਥੇ ਉਦੋਂ ਤਾਂ ਕੋਈ ਗੱਲਬਾਤ ਨਿਕਲੀ ਨਹੀਂ ਗਈ ਫੋਨ ਉਹਨਾਂ ਦੇ ਕੋਲ ਸੀਗੇ ਸਾਰੇ ਕੁਝ ਉਹਨਾਂ ਦੇ ਕੋਲ ਆ ਹੁਣ ਕਿੰਨੇ ਟਾਈਮ ਤੋਂ ਜੇਲ੍ਹ 'ਚ ਬੰਦੇ ਆ ਤੇ ਜੇ ਉਹ ਅੱਜ ਵੀ ਆਈਐਸਆਈ ਦੇ ਸਬੰਧ ਵਿੱਚ ਹੈਗੇ ਆ ਅੱਜ ਵੀ ਉਹਨਾਂ ਦਾ ਕੰਟੈਕਟ ਦੇ ਵਿੱਚ ਹੈਗੇ ਆ ਤੇ ਫਿਰ ਇਹ ਚਿੰਤਾ ਦਾ ਵਿਸ਼ਾ ਤਾਂ ਫਿਰ ਕੀ ਦੀ ਗੱਲ ਤੇ ਕੈਸਾ ਵਿਆਪਾ ਪੰਜਾਬ ਦੀ ਸਰਕਾਰ ਵਾਸਤੇ ਆ ਕਿ ਜਾਂ ਆਮ ਲੋਕਾਂ ਵਾਸਤੇ ਆ ਉਹ ਮੁੱਖ ਮੰਤਰੀ ਕਿਉਂ ਫਿਰ ਦਾ ਬਾਕੀ ਨੂੰ ਕੋਈ ਖਤਰਾ ਹੋਣਗੇ ਉਹ ਇੱਕ ਤਾਂ ਬੰਦਾ ਜੇਚ ਬੈਠਾ ਉਥੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਣ ਦਾ ਖਤਰਾ ਹੈ ਤੇ ਇੱਕ ਭਾਈ ਅਮਰਪਾਲ ਸਿੰਘ ਖਾਲਸਾ ਸਾਹਿਬ ਮੈਨੂੰ ਆ ਜਿਹੜੇ ਪਿਛਲੇ ਦਿਨੀ ਚਰਚਾ ਵਿੱਚ ਆਏ ਜਦੋਂ ਉਹਨਾਂ ਨੇ ਇੱਕ ਸਾਧ ਵੀ ਲੂਮਰ ਕਟ ਕੀਤੀ ਕੰਮਲ ਕਟ ਕੀਤੀ ਕਿਉਂਕਿ ਜਿਹਦੇ ਉੱਤੇ ਕੇਸ ਸੀਗਾ ਬਲਾਕ ਕਾਰਦੇ ਬੱਬੂ ਘਰ ਉਹ ਸਸਿਕਾ ਜਿਹਦੇ ਉੱਤੇ ਜੇ ਇਲਜ਼ਾਮ ਲੱਗੇ ਆ ਬਲਾਕ ਕਾਰਦੇ ਇੱਕ ਕੁੜੀ ਨੇ ਲਾਏ ਆ ਤੇ ਉਹ ਅੱਜ ਕਹਿੰਦੇ ਆਪਣੇ ਬਿਆਨਾਂ ਤੋਂ ਪਲਟ ਗਈ ਤੇ ਉਲਟਾ ਪੰਜਾਬ ਦੀ ਜਿਹੜੀ ਪੁਲਿਸ ਹੈ ਤੇ ਉਹ ਭਾਈ ਖਾਲਸਿਕ ਜੰਗਰਾਉਂ ਦੀ ਪੁਲਿਸ ਕਹਿ ਸਕਦੇ ਆਪਾਂ ਕਿ ਉਹ ਭਾਈ ਅਮਰਤ ਖਾਲਸਾ ਮੈਰੋਂ ਨੂੰ ਧਮਕੀਆਂ ਦੇ ਰਹੀ ਹੈ ਕਿ ਤੇਰੇ ਤੇ ਪਾਚਾ ਪਾਵਾਂਗੇ ਠੀਕ ਆ ਚਲੋ ਵੀ ਹੁਣ ਦੇਖੋ ਇੱਕ ਬੰਦਾ ਜੇਲ੍ਹ ਚ ਉਹਦਾ ਨਾਮ ਵੀ ਅਮਰਤ ਪਾਲ ਹੈ ਉਹ ਤੋਂ ਖਤਰਾ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਬੰਦਾ ਬਾਹਰ ਆ ਉਹ ਰੋ ਰਿਆ ਸੀ ਗੱਲ ਪੱਤਰਕਾਰਾਂ ਦੇ ਸਾਹਮਣੇ ਉਹਦੇ ਜਾਨ ਨੂੰ ਖਤਰਾ ਹੈ ਆ ਪੰਜਾਬ ਦੀ ਪੁਲਿਸ ਤੋਂ ਤੇ ਕੁਝ ਗੈਂਗਸਟਰ ਪੰਜਾਬ ਤੋਂ ਹੁੰਦਾ ਹੀ ਪਿਆ ਰ ਇਹ ਤੁਹਾਨੂੰ ਵੀ ਸ਼ਾਇਦ ਸਮਝ ਨਹੀਂ ਆਇਆ ਹੋਣਾ ਤੇ ਕੱਲ ਨੂੰ ਇਸੇ ਵਿੱਚ ਕਹਿੰਦੇ ਪੰਜਾਬ ਦੇ ਸਰਕਾਰ ਦਾ ਕੋਈ ਚੇਂਜ ਹੋ ਰਿਹਾ ਹੈ ਪੰਜਾਬ ਦੇ ਕੋਈ ਮੰਤਰੀ ਹਟਾ ਕੇ ਤੇ ਨਵੇਂ ਮੰਤਰੀ ਲਾਏ ਜਾ ਰਹੇ ਆ 2.5 ਸਾਲ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਜਿਹੜੇ ਲੱਲੇ ਲਾਤੇ ਆ ਪੰਜਾਬੀ ਚ ਕਹੀਏ ਤੇ ਉਹ ਬਾਕੀ 2.5 ਸਾਲਾਂ ਨੇ ਕੀ ਲਾਉਣਗੇ ਇਹ ਹੁਣ ਤੁਹਾਡੇ ਸਾਹਮਣੇ ਆ ਪਰ ਦੁੱਖ ਤੇ ਹੈਰਾਨੀ ਦੀ ਗੱਲ ਇਹ ਆ ਕਿ ਜਿਹੜਾ ਬੰਦਾ ਇਹਨਾਂ ਦੇ ਕੋਲੇ ਇੰਨੇ ਲੰਮੇ ਟਾਈਮ ਤੋਂ ਜੇਲ੍ਹ ਚ ਬੰਦਿਆ ਹਰਵਿੰਦਰ ਭਾਈ ਸਤਿ ਸ੍ਰੀ ਅਕਾਲ ਕਿ ਉਹ ਬੰਦਾ ਅੱਜ ਪੰਜਾਬ ਦੇ ਮੁੱਖ ਮੰਤਰੀ ਵਾਸਤੇ ਤੇ ਉਹਨਾਂ ਦੇ ਸਾਥੀ ਜਿਹੜੇ ਆ ਉਹ ਜਾਣ ਦਾ ਖਤਰਾ ਬਣ ਗਿਆ ਕਮੈਸ਼ਰ ਭਾਈ ਸਤਿ ਸ੍ਰੀ ਅਕਾਲ ਦੇਖੋ ਭਰਾਵੋ ਕਿ ਜਦੋਂ ਕੋਈ ਬਹਾਨਾ ਨਾ ਲੱਭੇ ਜਦੋਂ ਕੋਈ ਆਪਾਂ ਕਿਉਂਕਿ ਕੀ ਹੁੰਦਾ ਆ ਵੀ ਜੇ ਇੰਨੇ ਟਾਈਮ ਦੀ ਹਾਈ ਕੋਰਟ ਪੁੱਛ ਕੇ ਚ ਕਰਦੀ ਤੇ ਇਹੋ ਦੱਸਣਾ ਪੈਣਾ ਸੀਗਾ ਵੀ ਇਹ ਐਨਐਸਏ ਕਿਉਂ ਲਾਈ ਗਈ ਆ ਪਰ ਆਏ ਦਿਨ ਧਮਕੀਆਂ ਮਿਲ ਰੀਆਂ ਲੋਕਾਂ ਨੂੰ ਆਏ ਦਿਨ ਲੋਕਾਂ ਦੇ ਕਤਲ ਹੋ ਰਹੇ ਆ ਉਹ ਫਿਰ ਉਹਨਾਂ ਦਾ ਭਾਈ ਕੀ ਆ ਕਲਾਸਾਂ ਵਿੱਚ ਸਿੱਖਾ ਲਾ ਸਵਾਲਾਂ ਵਿੱਚ ਸਿੱਖਾ ਲਾ ਦੋਖ ਇੱਕ ਗੱਲ ਦੇ ਕਿ ਜਿਹੜੇ ਲੋਕਾਂ ਨੂੰ ਹੁਣ ਜਿਹਦਾ ਕੋ ਚੰਗਾ ਕਾਰੋਬਾਰ ਆ ਤੇ ਕੋਈ ਕਰਮ ਵਾਲਾ ਹੋਣਾ ਆ ਤੇ ਜਿਉ ਭਾਈ ਫੋਨ ਨਹੀਂ ਆਇਆ ਜਾਂ ਜਿੰਦ ਤੇ ਗੋਲੀ ਨਹੀਂ ਚੱਲੀ ਅੱਗੇ ਦੱਸ ਜੇ ਕੋਈ ਵਪਾਰੀ ਵੱਡੇ ਬਿਜ਼ਨਸਮੈਨ ਹੁਣ ਤਾਂ ਭਾਈ ਤਰੇਪਸ ਵਾਲਿਆਂ ਖੁਰਨ ਵਾਲੇ ਵਿੱਚੋਂ ਵੀ ਜਿਹੜੇ ਬੰਦੇ ਮਿਹਨਤ ਕਰਦੇ ਆ ਹੈ ਆਪਦੇ ਡੰਗਰ ਪਾਲਦੇ ਆ ਜਾਂ ਘੋੜੇ ਪਾਲਦੇ ਆ ਬਾਈ ਉੱਥੋਂ ਤੱਕ ਚੰਗੀ ਗੱਲ ਆ ਠੀਕ ਆ ਪਰ ਪੁਲਿਸ ਕੀ ਕਹਿੰਦੀ ਆ ਕਿ ਛੱਡੋ ਤੁਸੀਂ ਪਰਿਵਾਰ ਵਾਲੇ ਆ ਸਮਝੌਤਾ ਕਰ ਲਓ ਉਹਨਾਂ ਦਾ ਕੀ ਆ ਉਹਨਾਂ ਦਾ ਕੋਈ ਪਰਿਵਾਰ ਨਹੀਂ ਅਗਲੇ ਗੈਂਸਟਰ ਦਾ ਉਹਨਾਂ ਦਾ ਕੋਈ ਪਰਿਵਾਰ ਨਹੀਂ ਦਾ ਸਾਡੀ ਪਰਿਵਾਰ ਆ ਇਸ ਗੱਲ ਦਾ ਇੱਕ ਵਾਰ ਮੈਂ ਬੈਠਾਂ ਆ ਚਲੋ ਆਪਾਂ ਨਿੱਜੀ ਗੱਲ ਨਹੀਂ ਕਰਦੇ ਇੱਥੇ ਆਪਾਂ ਵੱਡੀ ਗੱਲ ਕਰਦੇ ਆ ਹੁਣ ਭਾਈ ਅਮਰਤਪਾਲ ਖਾਲਸਾ ਨੂੰ ਕਿਹੜੇ ਮੁੱਖ ਦਾ ਫੜ ਕੇ ਰੱਖਿਆ ਤੁਸੀਂ ਉਹ ਬੰਦਾ ਐਮਪੀ ਬਣ ਗਿਆ 2 ਲੱਖ ਲੋਕਾਂ ਨੇ ਵੋਟਾਂ ਪਾ ਕੇ ਜਿਵਾ ਦਿੱਤਾ ਹੈ ਤੇ ਉਸ ਬੰਦੇ ਜਿਹੜੀ ਐਨਐਸਏ ਲੱਗੀ ਆ ਉਹਦਾ ਬਿਲਕੁਲ ਹੀ ਗਲਤ ਸਾਥ ਹੋ ਗਿਆ ਜਿਹੜਾ ਬੰਦਾ ਦੇਖ ਦੇ ਕਾਨੂੰਨ ਦੇ ਵਿੱਚ ਆ ਗਿਆ ਜਿਹੜਾ ਬੰਦਾ ਦੇਖ ਦੇ ਸੰਵਧਾਨ ਨੂੰ ਮੰਨਣ ਲੱਗ ਪਿਆ ਤੇ ਅੱਜ ਉਹ ਤੇ ਐਨਐਸਏ ਸੁਠਣੀ ਸੀਗੀ ਜਿਹਨੇ ਸੋਚੀ ਆ ਪਰ ਉਲਟਾ ਹੁਣ ਸਰਕਾਰ ਨੇ ਕੀ ਕਹਿਤਾ ਤੇ ਨਹੀਂ ਜੀ ਇਹਦਾ ਪੰਜਾਬ ਦੇ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਆ ਇਹਦਾ ਹੀ ਕਾਣ ਛੱਡ ਰਹੇ ਵੇ ਹੈ ਚਲੋ ਭਾਈ ਕਿਵੇਂ ਜਾਣ ਨੂੰ ਖਤਰਾ ਆ ਜੀ ਇਹਦੇ ਆਈਐਸ ਨਾਲ ਸੰਬੰਧ ਹੈ ਹੁਣ ਦੇਸ਼ ਸੁਨੀਆਂ ਦੇ ਲੋਕਾਂ ਨੂੰ ਦੱਸੋ ਫਿਰ ਕਿਵੇਂ ਸੰਬੰਧ ਹੈ ਭਾਈ ਉਹਨਾਂ ਦੇ ਉਹ ਤੇ ਕੋਈ ਨਹੀਂਗਾ ਕਿਹੜੀ ਵੀਡੀਓ ਆ ਹੁਣ ਤੇ ਕੋ ਪੰਜਾਬ ਦੇ ਕਿੰਨੇ ਅਮਰਪਾਲ ਦਾ ਚਲੋ ਮੰਨਿਆ ਗੱਲ ਵੀ ਆਪਾਂ ਕਹੀਏ ਵੀ ਇੱਕ ਵੀਰ ਚਲਾਉਂਦਾ ਸੀਗਾ ਜਿਹੜੇ ਬਾਕੀ ਦੇ 30 35 ਮੁੰਡੇ ਅਮਰ ਦਾ ਜੇਲ੍ਹ ਚ ਬੰਦ ਹਜੇ ਵੀ ਆਪਣੇ ਆ ਉਹ ਭਾਈ ਹੈ ਤਦੋਂ ਉਹਨਾਂ ਦਾ ਕੀ ਕਸੂਰ ਆ ਉਹ ਕਿਹੜੇ ਆਪ ਮੰਤਰੀ ਬੱਜੇਗਾ ਵਰਗੇ ਦੱਸੋ ਸਾਡੇ ਬਿਸ਼ੇਸ਼ ਸੰਗ ਦੀ ਦੱਸੋ ਇਹ ਬੰਦੇ ਹੈ ਕਿਉਂ ਕਿਉਂਕਿ ਹੁਣ ਇਹ ਹੈ ਦੀ ਸਿੱਖਾਂ ਦੇ ਮਨਾਂ 'ਚ ਖੌਫ ਪੈਦਾ ਕਰਨਾ ਆ ਤੇ ਸਭ ਤੋਂ ਵੱਡਾ ਜਿਹੜਾ ਮੁੱਦਾ ਜਦੋਂ ਮੱਜੀ ਆ ਬਾਹਰ ਲੋ ਖਾਲਸਤਾਨ ਦੀ ਮੰਗ ਕਰਦੇ ਆ ਖਾਲਸਾ ਬਣਾਉਣਾ ਚਾਹੁੰਦੇ ਆ ਦੇਸ਼ ਤੋੜਨਾ ਚਾਹੁੰਦੇ ਆ ਸਾਡੇ ਤਾਂ ਉਹ ਵੀਡੀਓ ਸਾਰਨ ਕੇ ਰੱਖ ਲੈਨੇ ਆ ਪਰ ਜੋ ਕੁਝ ਇਹ ਲੀਡਰ ਬੋਲਦੇ ਆ ਜੋ ਇਹ ਵਿਰੋਧੀ ਧਿਰ ਚ ਹੁੰਦੇ ਆ ਜੋ ਇਹ ਬਿਆਨ ਦਿੰਦੇ ਆ ਭਾਈ ਫਿਰ ਉਹਦੇ ਘਰ ਵਿੱਚ ਕਿਦੋਂ ਕਰਨੀ ਆ ਹੁਣ ਮਾਲੀਏ ਕੋ ਟਿੱਪਣੀ ਕੀਤੀ ਆ ਹੈ ਉਹਦੇ ਨਾਲ ਸ਼ਰਦਾ ਪੜਕ ਗਈ ਉਹਦੇ ਨਾਲ ਤਾਂ ਦੇਖੋ ਜੀ ਕਿੰਨੀਆਂ ਭਾਵਨਾਤ ਹੋ ਗਈਆਂ ਠੀਕ ਆ ਤੇ ਇਹੀ ਆਪਣੇ ਮੰਤਰੀ ਸੀਗੇ ਇਧਰ ਤਰਨਤਨ ਸਾਈਡ ਦੇ ਉਹ ਲੈਕਚਰ ਨੇ ਕਹਿੰਦੇ ਸੀਗੇ ਸ੍ਰੀ ਗੁਰੂ ਨਾਨਕ ਦੇਵ ਜੀ ਅਰਵਿੰਦ ਕੇਜਰੀਵਾਲ ਨੇ ਕਿਰਪਾ ਕੀਤੀ ਆ ਫਿਰ ਸਿੱਖਾਂ ਦੀ ਕੋਈ ਸ਼ਰਦਾ ਨਹੀਂ ਗਈ ਉਹ ਸਾਡੀ ਸ਼ਰਦਾ ਬਹੁਤ ਪੱਕੀ ਆ ਸਾਡਾ ਵਿਸ਼ਵਾਸ ਬਹੁਤ ਪੱਕਾ ਉਸੇ ਦੀ ੜਕਦਾ ਨਹੀਂ ਜਿਵੇਂ ਇਹ ੜਕ ਜਾਂਦੇ ਆ ਸੋਨੀਪੁਰ ਸਾਸਿਕਾਲਾ ਸੁਖਬਈ ਸਾਸਿਕਾਲਾ ਕਿਉਂ ਕਿ ਤੁਸੀਂ ਆਰਵਿੰਦ ਕੇਜਰੀਵਾਲ ਨੂੰ ਗੁਨਾਹਗਰ ਦੇ ਬਰਾਬਰ ਖੜਾ ਕਰ ਦਿਓ ਫਿਰ ਤੁਹਾਡੇ ਕੋਈ ਕਾਰਵਾਈ ਨਹੀਂ ਹੁੰਦੀ ਤੁਸੀਂ ਤੋੜ-ਮੋੜ ਕੇ ਅਰਦਾਸ ਕਰ ਦਿਓ ਇਧਰ ਐਮਐਲਏ ਬਰਨਾਲੇ ਕੋਲ ਦਾ ਉਹਦੇ ਕੋਈ ਕਾਰਵਾਈ ਨਹੀਂ ਹੁੰਦੀ ਕਿ ਜੇ ਕੋਈ ਬੰਦਾ ਇਹ ਕਵੇ ਕਿ ਜਿਹੜੇ ਸਿਆਸੀ ਬੰਦੇ ਆ ਇਹਨਾਂ ਦਾ ਜਿਵੇਂ ਧਾਰਮਿਕ ਚਾ ਕੋਈ ਆਪਣਾ ਗੁਰੂ ਪੀਰ ਜਾਂ ਚੈਪੂ ਦੇਵੀ ਦੇਵਤਾ ਹੈ ਉਹਨਾਂ ਨਾਲ ਆਪਣੇ ਨੂੰ ਕੰਪੇਅਰ ਕਰਨਾ ਉਹ ਗਲਤ ਆ ਤੇ ਉਹਤੇ ਪਰਚਾ ਦਰਜ ਹੋ ਜਾਂਦਾ ਆ ਹੈ ਧੱਕ ਦਾ ਇਸ ਗੱਲ ਦਾ ਆ ਤੇ ਉਹਦੋਂ ਦਾ ਕੋਈ ਜਵਾਬ ਦਿੱਤਾ ਨਹੀਂ ਜਾ ਰਿਹਾ ਕੌਣ ਗੈਸਟਰ ਕਿਵੇਂ ਐਕਟੂਆ ਕਰਕੇ ਜੇਲ੍ਹ ਦੇ ਵਿੱਚੋਂ ਉਹਦੇ ਦਰੂ ਕਿਹਨੇ ਕਰਾਈ ਉਥੇ ਜਵਾਬ ਦਿੱਤੇ ਨਹੀਂ ਜਾ ਰਹੇ ਜਿਹੜੇ ਪੰਜਾਬ 'ਚ ਅੱਜਕੱਲ ਕਤਲ ਹੋ ਰਹੇ ਆ ਉਥੇ ਜਵਾਬ ਦਿੱਤੇ ਨਹੀਂ ਜਾ ਰਹੇ ਜਿਹੜੀਆਂ ਫਰੋਟੀਆਂ ਪੁੰਗੀਆਂ ਜਾ ਰਹੀਆਂ ਲੋਕਾਂ ਤੋਂ ਉਥੇ ਜਵਾਬ ਦਿੱਤੇ ਨਹੀਂ ਜਾ ਰਹੇ ਇਹ ਤਾਂ ਜਵਾਬ ਪੰਜਾਬ ਦੀ ਸਰਕਾਰ ਨੂੰ ਦੇਣਾ ਸੌਖਾ ਹੋ ਗਿਆ ਠੀਕ ਹੈ ਅਮਿਤਪਾਲ ਚਲੋ ਹੁਣ ਵੀ ਉਹਦੀ ਹੁਣ ਆਈਐਸ ਨੇ ਸੰਬੰਧ ਹੈਗੇ ਆ ਨਹੀਂ ਹੈਗੇ ਇਹਨਾਂ ਨੂੰ ਵਾਇਗਰੂ ਜਾਣਦਾ ਕਾਨੂੰਨ ਜਾਣਦਾ ਅਜਾਂ ਏਜੰਸੀਆਂ ਜਾਣਦੀਆਂ ਤੇ ਦੂਜੇ ਪੱਖ ਆਪਾਂ ਸਾਰੇ ਜਾਣਦੇ ਦੂਜੇ ਪਾਸੇ ਜੇਲ੍ਹ ਦੇ ਵਿੱਚ ਬੰਦ ਭਾਈ ਅਮਿਤਪਾਲ ਸਿੰਘ ਦਾ ਪੰਜਾਬ ਦੇ ਮੁੱਖ ਮੰਤਰੀ ਦੀ ਕਹਿੰਦੇ ਜਾਨ ਨੂੰ ਖਤਰਾ ਹੈ ਕਹਿੰਦੇ ਭਾਈ ਅਮਿਤਪਾਲ ਸਿੰਘ ਖਾਲਸਾ ਦੇ ਜੇਲ੍ਹ ਚ ਬੈਠਿਆ ਡਿਵਰ ਜੇਲ੍ਹ ਦੇ ਬੰਦ ਹੋਇਆ ਦੇ ਵੀ ਕਹਿੰਦੇ ਆਈਐਸਆਈ ਨਾਲ ਸੰਬੰਧਿਆ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨੇ ਕਿਹਾ ਸੀਗਾ ਕਿ ਤੂੰ ਵਿਅੰਤੇ ਦੇ ਰਾਹ ਤੇ ਤੁਰ ਰਿਹਾ ਆ ਤੇ ਤੇਰਾ ਵੀ ਅਸਰ ਉਹੀ ਹੋਣਾ ਆ ਪਰ ਹਾਲਾਂਕਿ ਇਹ ਗੱਲ ਕਦੇ ਕਿਸੇ ਨੇ ਸੁਣੀ ਨਹੀਂ ਗਈ ਇਹ ਗੱਲ ਕਦੇ ਕਿਸੇ ਨੇ ਵੇਖੀ ਨਹੀਂ ਗਈ ਪਰ ਅੱਜ ਪੁਰਾਣੀਆਂ ਵੀਡੀਓ ਕੱਢ ਕੇ ਪੰਜਾਬ ਦੀ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਇੱਕ ਹਲ ਬਣਾਵਾ ਦਾਇਰ ਕੀਤਾ ਆ ਤੇ ਇਹ ਗੱਲ ਕਹੀ ਆ ਕਿ ਜੀ ਪੰਜਾਬ ਦਾ ਮੁੱਖ ਮੰਤਰੀ ਭਾਈ ਅਮਿਤ ਪਾਲ ਸਿੰਘ ਦੇ ਸਾਥੀਆਂ ਦੇ ਨਿਸ਼ਾਨੇ ਤੇ ਆ ਸੌਣ ਨੂੰ ਬੜਾ ਅਜੀਬ ਤਾਂ ਲੱਗਦਾ ਆ ਕਿ ਜਦੋਂ ਇਹ ਪੰਜਾਬ ਦੇ ਵਿੱਚ ਸੀਗੇ ਇੱਥੇ ਉਦੋਂ ਤਾਂ ਕੋਈ ਗੱਲਬਾਤ ਨਿਕਲੀ ਨਹੀਂ ਗਈ ਫੋਨ ਉਹਨਾਂ ਦੇ ਕੋਲ ਸੀਗੇ ਸਾਰੇ ਕੁਝ ਉਹਨਾਂ ਦੇ ਕੋਲ ਆ ਹੁਣ ਕਿੰਨੇ ਟਾਈਮ ਤੋਂ ਜੇਲ੍ਹ 'ਚ ਬੰਦੇ ਆ ਤੇ ਜੇ ਉਹ ਅੱਜ ਵੀ ਆਈਐਸਆਈ ਦੇ ਸਬੰਧ ਵਿੱਚ ਹੈਗੇ ਆ ਅੱਜ ਵੀ ਉਹਨਾਂ ਦਾ ਕੰਟੈਕਟ ਦੇ ਵਿੱਚ ਹੈਗੇ ਆ ਤੇ ਫਿਰ ਇਹ ਚਿੰਤਾ ਦਾ ਵਿਸ਼ਾ ਤਾਂ ਫਿਰ ਕੀ ਦੀ ਗੱਲ ਤੇ ਕੈਸੇ ਵਿਆਪਾ ਪੰਜਾਬ ਦੀ ਸਰਕਾਰ ਵਾਸਤੇ ਆ ਕਿ ਜਾਂ ਆਮ ਲੋਕਾਂ ਵਾਸਤੇ ਆ ਉਹ ਮੁੱਖ ਮੰਤਰੀ ਕਿਉਂ ਫਿਰ ਤਾਂ ਬਾਕੀ ਨੂੰ ਕੋਈ ਖਤਰਾ ਹੋਣਗੇ ਉਹ ਇੱਕ ਤਾਂ ਬੰਦਾ ਜੇਚ ਬੈਠਾ ਉਥੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਣ ਦਾ ਖਤਰਾ ਹੈ ਤੇ ਇੱਕ ਭਾਈ ਅਮਰਪਾਲ ਸਿੰਘ ਖਾਲਸਾ ਸਾਹਿਬ ਮੈਰੂ ਆ ਜਿਹੜੇ ਪਿਛਲੇ ਦਿਨੀ ਚਰਚਾ ਵਿੱਚ ਆਏ ਜਦੋਂ ਉਹਨਾਂ ਨੇ ਇੱਕ ਸਾਧ ਵੀ ਲੁੰਮਰ ਕੁੱਟ ਕੀਤੀ ਕੰਬਲ ਕੁੱਟ ਕੀਤੀ ਕਿਉਂਕਿ ਜਿਹਦੇ ਉੱਤੇ ਕੇਸ ਸੀਗਾ ਬਲਾਕ ਕਾਰਦੇ ਬੱਬੂ ਘਰ ਉਹ ਸਸਿਕਾ ਜਿਹਦੇ ਉੱਤੇ ਜੇ ਇਲਜ਼ਾਮ ਲੱਗੇ ਆ ਬਲਾਕ ਕਾਰਦੇ ਇੱਕ ਕੁੜੀ ਨੇ ਲਾਏ ਆ ਤੇ ਉਹ ਅੱਜ ਕਹਿੰਦੇ ਆਪਣੇ ਬਿਆਨਾਂ ਤੋਂ ਪਲਟ ਗਈ ਤੇ ਉਲਟਾ ਪੰਜਾਬ ਦੀ ਜਿਹੜੀ ਪੁਲਿਸ ਹੈ ਤੇ ਉਹ ਭਾਈ ਖਾਕਰ ਜਗਰਾਉਂ ਦੀ ਪੁਲਿਸ ਕਹਿ ਸਕਦੇ ਆਂ ਆਪਾਂ ਕਿ ਉਹ ਭਾਈ ਅਮਰਤ ਖਾਲਸਾ ਮੈਨੂੰ ਧਮਕੀਆਂ ਦੇ ਰਹੀ ਹੈ ਕਿ ਤੇਰੇ ਤੇ ਪਰਚਾ ਪਾਵਾਂਗੇ ਠੀਕ ਆ ਚਲੋ ਵੀ ਹੁਣ ਦੇਖੋ ਇੱਕ ਬੰਦਾ ਜੇਲ੍ਹ ਚ ਉਹਦਾ ਨਾਮ ਵੀ ਅਮਰਤਪਾਲ ਹੈ ਉਹ ਤੋਂ ਖਤਰਾ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਬੰਦਾ ਬਾਹਰ ਆ ਉਹ ਰੋੜਿਆ ਸੀ ਗੱਲ ਪੱਤਰਕਾਰਾਂ ਦੇ ਸਾਹਮਣੇ ਉਹਦੀ ਜਾਨ ਨੂੰ ਖਤਰਾ ਹੈ ਪੰਜਾਬ ਦੀ ਪੁਲਿਸ ਤੋਂ ਤੇ ਕੁਝ ਜੈਂਗਸਟਰ ਪੰਜਾਬ ਤੋਂ ਹੁੰਦਾ ਹੀ ਪਿਆਰ ਆ ਇਹ ਤੁਹਾਨੂੰ ਵੀ ਸ਼ਾਇਦ ਸਮਝ ਨਹੀਂ ਆਇਆ ਹੋਣਾ ਤੇ ਕੱਲ ਨੂੰ ਇਸੇ ਵਿੱਚ ਕਹਿੰਦੇ ਪੰਜਾਬ ਦੇ ਸਰਕਾਰ ਦਾ ਕੋਈ ਚੇਂਜ ਹੋ ਰਿਹਾ ਆ ਪੰਜਾਬ ਦੇ ਕੁਝ ਮੰਤਰੀ ਹਟਾ ਕੇ ਤੇ ਨਵੇਂ ਮੰਤਰੀ ਲਾਏ ਜਾ ਰਹੇ ਆ 2.5 ਸਾਲ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਜਿਹੜੇ ਲੱਲੇ ਲਾਟੇ ਆ ਪੰਜਾਬੀ ਚ ਕਹੀਏ ਤੇ ਉਹ ਬਾਕੀ 2.5 ਸਾਲ ਨੇ ਕੀ ਲਾਉਣਗੇ ਇਹ ਹੁਣ ਤੁਹਾਡੇ ਸਾਹਮਣੇ ਆ ਪਰ ਦੁੱਖ ਤੇ ਹਰਾਨੀ ਦੀ ਗੱਲ ਇਹ ਆ ਕਿ ਜਿਹੜਾ ਬੰਦਾ ਇਹਨਾਂ ਦੇ ਕੋਲੇ ਐਨੇ ਲੰਮੇ ਟਾਈਮ ਤੋਂ ਜੇਲ੍ਹ ਚ ਬੰਦ ਆ ਸਰਵਿੰਦਰ ਭਾਈ ਸਤਿ ਸ੍ਰੀ ਅਕਾਲ ਕਿ ਉਹ ਬੰਦਾ ਅੱਜ ਪੰਜਾਬ ਦੇ ਮੁੱਖ ਮੰਤਰੀ ਵਾਸਤੇ ਤੇ ਉਹਨਾਂ ਦੇ ਸਾਥੀ ਜਿਹੜੇ ਆ ਉਹ ਜਾਨ ਦਾ ਖਤਰਾ ਬਣ ਗਏ ਆ ਕਮਲ ਸਿੰਘ ਭਾਈ ਸਤਿ ਸ੍ਰੀ ਅਕਾਲ ਦੇਖੋ ਭਰਾਵੋ ਕਿ ਜਦੋਂ ਕੋਈ ਬਹਾਨਾ ਨਾ ਲੱਭੇ ਜਦੋਂ ਕੋਈ ਆਪਾਂ ਕਿਉਂਕਿ ਕੀ ਹੁੰਦਾ ਆ ਵੀ ਜੇ ਇੰਨੇ ਟਾਈਮ ਦੀ ਹਾਈ ਕੋਰਟ ਪੁੱਛ ਕੇ ਚ ਕਰਦੀ ਤੇ ਇਹੋ ਦੱਸਣਾ ਪੈਣਾ ਸੀਗਾ ਵੀ ਇਹ ਐਨਐਸਏ ਕਿਉਂ ਲਾਈ ਗਈ ਆ ਪਰ ਆਏ ਦਿਨ ਧਮਕੀਆਂ ਮਿਲ ਰੀਆਂ ਲੋਕਾਂ ਨੂੰ ਆਏ ਦਿਨ ਲੋਕਾਂ ਦੇ ਕਤਲ ਹੋ ਰਹੇ ਆ ਉਹ ਫਿਰ ਉਹਨਾਂ ਵਾਂਗ ਤੇ ਬਈ ਕੀ ਹਾ ਕਰਵਾਸਰ ਬਈ ਸਤਿ ਸ੍ਰੀ ਅਕਾਲ ਸ왈ਸਰ ਬਈ ਸਤਿ ਸ੍ਰੀ ਅਕਾਲ ਦੋਖ ਇਸ ਗੱਲ ਦਾ ਕਿ ਜਿਹੜੇ ਲੋਕਾਂ ਨੂੰ ਹੁਣ ਜਿਹਦਾ ਕੋਈ ਚੰਗਾ ਕਾਰੋਬਾਰ ਆ ਤੇ ਕੋਈ ਕਰਮ ਵਾਲਾ ਹੋਣਾ ਆ ਕਿ ਜਿਉ ਬਈ ਫੂੰ ਨਹੀਂ ਆਇਆ ਜਾਂ ਜਿੱਤ ਤੇ ਗੋਲੀ ਨਹੀਂ ਚੱਲੀ ਅੱਗੇ ਦੱਸ ਜੇ ਕੋਈ ਵਪਾਰੀ ਵੱਡੇ ਬਿਜ਼ਨਸਮੈਨ ਹੁਣ ਤਾਂ ਬਈ ਕਿਹੜਾ ਪਸ਼ੂ ਵਾਲਿਆਂ ਖੁਰਨ ਵਾਲੇ ਵਿੱਚੋਂ ਵੀ ਜਿਹੜੇ ਬੰਦੇ ਮਿਹਨਤ ਕਰਦੇ ਆ ਹੈ ਆਪਦੇ ਡੰਗਰ ਪਾਲਦੇ ਆ ਜਾਂ ਘੋੜੇ ਪਾਲਦੇ ਆ ਬਈ ਉਥੋਂ ਤੱਕ ਚੰਗੀ ਗੱਲ ਠੀਕ ਆ ਪਰ ਪੁਲਿਸ ਕੀ ਕਹਿੰਦੀ ਆ ਤੇ ਛੱਡੋ ਤੁਸੀਂ ਪਰਿਵਾਰ ਵਾਲੇ ਆ ਸਮਝੌਤਾ ਕਰ ਲਓ ਉਹਨਾਂ ਦਾ ਕੀ ਆ ਉਹਨਾਂ ਦਾ ਕੋਈ ਪਰਿਵਾਰ ਨਹੀਂ ਹੈ ਜਿਹੜੇ ਗੈਂਸਟਰ ਆ ਉਹਨਾਂ ਦਾ ਕੋਈ ਪਰਿਵਾਰ ਨਹੀਂ ਗਾ ਸਾਡੇ ਪਰਿਵਾਰ ਆ ਇਸ ਗੱਲ ਦਾ ਗਵਾਹ ਮੈਂ ਬੈਠਾ ਆ ਚਲੋ ਆਪਾਂ ਨਿੱਜੀ ਗੱਲ ਨਹੀਂ ਕਰਦੇ ਇੱਥੇ ਆਪਾਂ ਵੱਡੀ ਗੱਲ ਕਰਦੇ ਆ ਹੁਣ ਭਾਈ ਅਮਰਤਪਾਲ ਖਾਲਸਾ ਨੂੰ ਕਿਹੜੇ ਮੁਖ ਦਾ ਫੜ ਕੇ ਰੱਖਿਆ ਤੁਸੀਂ ਉਹ ਬੰਦਾ ਐਮਪੀ ਬਣ ਗਿਆ 2 ਲੱਖ ਲੋਕਾਂ ਨੇ ਵੋਟਾਂ ਪਾ ਕੇ ਜਿਦਾ ਦਿੱਤਾ ਹੈ ਤੇ ਉਸ ਬੰਦੇ ਜਿਹੜੀ ਐਨਐਸਏ ਲੱਗੀ ਆ ਉਹਦਾ ਬਿਲਕੁਲ ਹੀ ਗੱਤ ਗੱਤ ਸਾਫ ਹੋ ਗਈ ਹੁਣ ਜਿਹੜਾ ਬੰਦਾ ਦੇਖ ਦੇ ਕਾਨੂੰਨ ਦੇ ਵਿੱਚ ਆ ਗਿਆ ਜਿਹੜਾ ਬੰਦਾ ਦੇਖ ਦੇ ਸੰਵਧਾਨ ਨੂੰ ਮੰਨਣ ਲੱਗ ਪਿਆ ਅੱਜ ਉਹ ਤੇ ਐਨਐਸਏ ਸੁਠਣੀ ਸੀਗੀ ਜਿਹੋਨੇ ਸੌ ਚੱਕੀ ਆ ਪਰ ਉਲਟਾ ਹੁਣ ਸਰਕਾਰ ਨੇ ਕੀ ਕਹਿਤਾ ਤੇ ਨਹੀਂ ਜੀ ਇਹ ਤਾਂ ਪੰਜਾਬ ਦੇ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਆ ਇਹ ਤਾਂ ਹੀ ਤਾਂ ਛੱਡ ਰਹੇ ਨੇ ਹੈ ਚਲੋ ਭਾਈ ਕਿਵੇਂ ਜਾਨ ਨੂੰ ਖਤਰਾ ਆ ਜੀ ਇਹਦੇ ਆਈਐਸ ਨਾਲ ਸੰਬੰਧ ਹੈ ਆ ਫੋਂ ਦੇਛ ਸੁਣੀਆਂ ਤੇ ਲੋਕਾਂ ਨੂੰ ਦੱਸੋ ਫਿਰ ਕਿਵੇਂ ਸਬੰਧ ਤਾਂ ਬਈ ਉਹਨਾਂ ਦੇ ਉਹ ਤੇ ਕੋਈ ਨਹੀਂਗਾ ਕਿਹੜੀ ਵੀਡੀਓ ਆ ਹੁਣ ਤੇ ਕੋ ਪੰਜਾਬ ਦੇ ਕਿੰਨੇ ਅਮਰਪਾਲ ਦਾ ਚਲੋ ਮੰਨਿਆ ਗੱਲ ਵੀ ਆਪਾਂ ਕਹੀਏ ਵੀ ਇੱਕ ਵੀਰ ਚਲੋਂਦਾ ਸੀਗਾ ਜਿਹੜੇ ਬਾਕੀ ਦੇ 30 35 ਮੁੰਡੇ ਅਮਰ ਦਾ ਜੇਲ੍ਹ ਚ ਬੰਦ ਹਜੇ ਵੀ ਆਪਣੇ ਆ ਉਹ ਬਈ ਹੈ ਦੱਸੋ ਉਹਨਾਂ ਦਾ ਕੀ ਕਸੂਰ ਆ ਉਹ ਕਿਹੜੇ ਆਪ ਮੰਤਰੀ ਬੱਜੇਗਾ ਵਰਕੇ ਦੱਸੋ ਸਾਧਾ ਬੀਸ਼ਰ ਸਿੰਘ ਜੀ ਦੱਸੋ ਇਹ ਬੰਦੇ ਹੈ ਕਿਉਂ ਕਿਉਂਕਿ ਹੁਣ ਏ ਐ ਦੀ ਸਿੱਖਾਂ ਦੇ ਮਨਾਂ 'ਚ ਖੋਪ ਪੈਦਾ ਕਰਨਾ ਆ ਤੇ ਸਭ ਤੋਂ ਵੱਡਾ ਜਿਹੜਾ ਮੁੱਦਾ ਜਦੋਂ ਮਰਜੀ ਆ ਬਾਹਰ ਲੋ ਖਾਲਸਾ ਦੀ ਮੰਨ ਕਰਦੇ ਆ ਖਾਲਸਾ ਬਣਾਉਣਾ ਚਾਹੁੰਦੇ ਆ ਦੇਸ਼ ਤੋੜਨਾ ਚਾਹੁੰਦੇ ਆ ਸਾਡੀ ਤਾਂ ਉਹ ਵੀਡੀਓ ਸਾਮਕੇ ਰੱਖ ਲੈਨੇ ਆ ਪਰ ਜੋ ਕੁਝ ਇਹ ਲੀਡਰ ਬੋਲਦੇ ਆ ਜੋ ਇਹ ਵਿਰੋਧੀ ਤਰ੍ਹਾਂ ਚ ਹੁੰਦੇ ਆ ਜੋ ਇਹ ਬਿਆਨ ਦਿੰਦੇ ਆ ਭਾਈ ਫਿਰ ਉਹਦੇ ਘਰ ਵਿੱਚ ਕਿਦੋਂ ਕਰਨੀ ਆ ਹੁਣ ਮਾਲੀਏ ਕੋ ਟਿੱਪਣੀ ਕੀਤੀ ਆ ਹੈ ਉਹਦੇ ਨਾਲ ਸ਼ਰਦਾ ਪੜਕ ਗਈ ਉਹਦੇ ਨਾਲ ਤਾਂ ਦੇਖੋ ਜੀ ਕਿੰਨੀਆਂ ਭਾਵਨਾਤ ਹੋ ਗਈਆਂ ਠੀਕ ਹੈ ਤੇ ਇਹੀ ਆਪਣੇ ਮੰਤਰੀ ਸੀਗੇ ਇਧਰ ਤਰਨ ਤਰਨ ਸਾਈਡ ਦੇ ਉਹ ਲੈਕਚਰ ਨੇ ਕਹਿੰਦੇ ਸੀਗੇ ਸ੍ਰੀ ਗੁਰੂ ਨਾਨਕ ਦੇਵ ਜੀ ਅਰਵਿੰਦ ਕੇਜਰੀਵਾਲ ਨੇ ਕਿਰਪਾ ਕੀਤੀ ਆ ਫਿਰ ਸਿੱਖਾਂ ਨੂੰ ਕੋਈ ਸ਼ਰਦਾ ਨਹੀਂ ਗੇ ਬਹੁਤ ਸਾਡੀ ਸ਼ਰਦਾ ਬਹੁਤ ਪੱਕੀ ਆ ਸਾਡਾ ਵਿਸ਼ਵਾਸ ਬਹੁਤ ਪੱਕਾ ਹੋਛੇ ਦੀ ਢੜਕਦਾ ਨਹੀਂ ਜਿਵੇਂ ਇਹ ਢੜਕ ਜਾਂਦੇ ਆ ਸੋਨੀ ਬਈ ਸਤਿ ਸ੍ਰੀ ਅਕਾਲ ਸੁਖ ਬਈ ਸਤਿ ਸ੍ਰੀ ਅਕਾਲ ਕਿਉਂ ਕਿਉਂਕਿ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਗੁਨਾਹਗਰ ਦੇ ਬਰਾਬਰ ਖੜਾ ਕਰਦੇ ਹੋ ਫਿਰ ਤੁਹਾਡੇ ਕੋਈ ਕਾਰਵਾਈ ਨਹੀਂ ਹੁੰਦੀ ਤੁਸੀਂ ਤੋੜ-ਮੋੜ ਕੇ ਅਰਦਾਸ ਕਰ ਦਿਓ ਇਧਰ ਐਮ.ਐਲ.ਏ ਬਰਨਾਲੇ ਕੋਲ ਦਾ ਉਹਦੇ ਨੇ ਕੋਈ ਕਾਰਵਾਈ ਨਹੀਂ ਹੁੰਦੀ ਕਿ ਜੇ ਕੋਈ ਬੰਦਾ ਇਹ ਕਹਵੇ ਕਿ ਜਿਹੜੇ ਸਿਆਸੀ ਬੰਦੇ ਆ ਇਹਨਾਂ ਦਾ ਜਿਵੇਂ ਧਾਰਮਿਕ ਚਾਹ ਕੋਈ ਆਪਣਾ ਗੁਰੂ ਪੀਰ ਆ ਚਾਹ ਕੋਈ ਦੇਵੀ ਦੇਵਤਾ ਹੈ ਉਹਨਾਂ ਨਾਲ ਆਪਣੇ ਨੂੰ ਕੰਪੇਅਰ ਕਰਨਾ ਉਹ ਗਲਤ ਆ ਤੇ ਉਹਤੇ ਪਰਚਾ ਦਰਜ ਹੋ ਜਾਂਦਾ ਆ ਹੈ ਧੱਕ ਦਾ ਇਸ ਗੱਲ ਦਾ ਆ ਤੇ ਉਹਦੋਂ ਦਾ ਕੋਈ ਜਵਾਬ ਦਿੱਤਾ ਨਹੀਂ ਜਾ ਰਿਹਾ ਕੌਣ ਗੈਸਟਰ ਕਿਨੇ ਐਕਚੂਆ ਕਰਕੇ ਜੇਲ੍ਹ ਦੇ ਵਿੱਚੋਂ ਉਹਨੇ ਡਰੂ ਕਿਨੇ ਕਰਾਈ ਉਥੇ ਜਵਾਬ ਦਿੱਤੇ ਨਹੀਂ ਜਾ ਰਹੇ ਜਿਹੜੇ ਪੰਜਾਬ 'ਚ ਆਏ ਦਿਨ ਕਤਲ ਹੋ ਰਹੇ ਆ ਉਹ ਤਾਂ ਜਵਾਬ ਦਿੱਤੇ ਨਹੀਂ ਜਾ ਰਹੇ ਜਿਹੜੀਆਂ ਫਰੋਤੀਆਂ ਮੰਗੀਆਂ ਜਾ ਰੀਆਂ ਲੋਕਾਂ ਤੋਂ ਉਹ ਤਾਂ ਜਵਾਬ ਦਿੱਤੇ ਨਹੀਂ ਜਾ ਰਹੇ ਇਹ ਤਾਂ ਜਵਾਬ ਪੰਜਾਬ ਦੀ ਸਰਕਾਰ ਨੂੰ ਦੇਣਾ ਸੌਖਾ ਹੋ ਗਿਆ ਠੀਕ ਆ ਅਮਿਤਪਾਲ ਚਲੋ ਹੁਣ ਵੀ ਉਹਦੀ ਹਾਲ ਆਈਐਸ ਨਾਲ ਸੰਬੰਧ ਹੈਗੇ ਆ ਨਹੀਂ ਹੈਗੇ ਇਹਨਾਂ ਨੂੰ ਵਾਇਗਰੂ ਜਾਣਦਾ ਕਾਨੂੰਨ ਜਾਣਦਾ ਅਜਾ ਏਜੰਸੀਆਂ ਜਾਣਦੀਆਂ ਤੇ ਦੂਜਾ ਪੱਖ ਆਪਾਂ ਸਾਰੇ ਜਾਣਦੇ ਆ ਦੂਜੇ ਪਾਸੇ ਜੇਲ੍ਹ ਦੇ ਵਿੱਚ ਬੰਦ ਭਾਈ ਅਮਰਤਪਾਲ ਸਿੰਘ ਦਾ ਪੰਜਾਬ ਦੇ ਮੁੱਖ ਮੰਤਰੀ ਦੀ ਕਹਿੰਦੇ ਜਾਨ ਨੂੰ ਖਤਰਾ ਹੈ ਕਹਿੰਦੇ ਭਾਈ ਅਮਰਤਪਾਲ ਸਿੰਘ ਖਾਲਸਾ ਦੇ ਜੇਲ੍ਹ ਚ ਬੈਠਿਆ ਡਿਵੀਜ਼ਨ ਜੇਲ੍ਹ ਦੇ ਬੰਦ ਹੋਇਆ ਦੇ ਵੀ ਕਹਿੰਦੇ ਆਈਐਸਆਈ ਨਾਲ ਸੰਬੰਧ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨੇ ਕਿਹਾ ਸੀਗਾ ਕਿ ਤੂੰ ਬਿਆਨਤੇ ਦੇ ਰਾਹ ਤੇ ਤੁਰਿਆ ਆਂ ਤੇ 13 ਵਜੇ ਉਹੀ ਹੋਣਾ ਆ ਪਰ ਹਾਲਾਂਕਿ ਇਹ ਗੱਲ ਕਦੇ ਕਿਸੇ ਨੇ ਸੁਣੀ ਨਹੀਂ ਗਈ ਇਹ ਗੱਲ ਕਦੇ ਕਿਸੇ ਨੇ ਵੇਖੀ ਨਹੀਂ ਗਈ ਪਰ ਅੱਜ ਪੁਰਾਣੀਆਂ ਵੀਡੀਓ ਕੱਢ ਕੇ ਪੰਜਾਬ ਦੀ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਇੱਕ ਹਲ ਬਣਾਉਂਦਾ ਅਰਜ਼ੀ ਪੇਸ਼ ਆ ਤੇ ਇਹ ਗੱਲ ਕਹੀ ਆ ਕਿ ਜੀ ਪੰਜਾਬ ਦਾ ਮੁੱਖ ਮੰਤਰੀ ਭਾਈ ਅਮਰਪਾਲ ਸਿੰਘ ਦੇ ਸਾਥੀਆਂ ਦੇ ਨਿਸ਼ਾਨੇ ਤੇ ਆ ਸੁਣਨ ਨੂੰ ਬੜਾ ਅਜੀਬ ਤਾਂ ਲੱਗਦਾ ਆ ਕਿ ਜਦੋਂ ਇਹ ਪੰਜਾਬ ਦੇ ਵਿੱਚ ਸੀਗੇ ਇੱਥੇ ਉਦੋਂ ਤਾਂ ਕੋਈ ਗੱਲਬਾਤ ਨਿਕਲੀ ਨਹੀਂ ਗਈ ਫੋਨ ਉਹਨਾਂ ਦੇ ਕੋਲ ਸੀਗੇ ਸਾਰੇ ਕੁਝ ਉਹਨਾਂ ਦੇ ਕੋਲ ਆ ਹੁਣ ਕਿੰਨੇ ਟਾਈਮ ਤੋਂ ਜੇਲ੍ਹ 'ਚ ਬੰਦੇ ਆ ਤੇ ਜੇ ਉਹ ਅੱਜ ਵੀ ਆਈਐਸਆਈ ਦੇ ਸਬੰਧ ਵਿੱਚ ਹੈਗੇ ਆ ਅੱਜ ਵੀ ਉਹਨਾਂ ਕੰਟੈਕਟ ਦੇ ਵਿੱਚ ਹੈਗੇ ਆ ਤੇ ਫਿਰ ਇਹ ਚਿੰਤਾ ਦਾ ਵਿਸ਼ਾ ਤਾਂ ਫਿਰ ਕੀ ਦੀ ਗੱਲ ਤੇ ਕਹਿ ਸਕਦੇ ਆਪਾਂ ਪੰਜਾਬ ਦੀ ਸਰਕਾਰ ਵਾਸਤੇ ਆ ਕਿ ਜਾਂ ਆਮ ਲੋਕਾਂ ਵਾਸਤੇ ਆ ਉਹ ਮੁੱਖ ਮੰਤਰੀ ਕਿਉਂ ਫਿਰ ਤਾਂ ਬਾਕੀ ਨੂੰ ਕੋਈ ਖਤਰਾ ਹੋਣਗੇ ਉਹ ਇੱਕ ਤਾਂ ਬੰਦਾ ਜੇ ਚ ਬੈਠਾ ਉਥੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਣ ਦਾ ਖਤਰਾ ਆ ਤੇ ਇੱਕ ਭਾਈ ਅਮਿਤਪਾਲ ਸਿੰਘ ਖਾਲਸਾ ਮੈਰੋ ਆ ਜਿਹੜੇ ਪਿਛਲੇ ਦਿਨੀ ਚਰਚਾ ਵਿੱਚ ਆਏ ਜਦੋਂ ਉਹਨਾਂ ਨੇ ਇੱਕ ਸਾਧਵੀ ਲੁੰਮਰ ਕੁੱਟ ਕੀਤੀ ਕੰਬਲ ਕੁੱਟ ਕੀਤੀ ਕਿਉਂਕਿ ਜਿਹਦੇ ਉੱਤੇ ਕੇਸ ਸੀਗਾ ਬਲਾਤਕਾਰ ਦੇ ਬੱਬੂ ਘਰੋਂ ਸਸਿਕਾ ਦਾ ਜਿਹਦੇ ਉੱਤੇ ਇਹ ਇਲਜ਼ਾਮ ਲੱਗੇ ਆ ਬਲਾਤਕਾਰ ਦੇ ਇੱਕ ਕੁੜੀ ਨੇ ਲਾਏ ਆ ਤੇ ਉਹ ਅੱਜ ਕਹਿੰਦੇ ਆਪਣੇ ਬਿਆਨਾਂ ਤੋਂ ਪਲਟ ਗਈ ਤੇ ਉਲਟਾ ਪੰਜਾਬ ਦੀ ਜਿਹੜੀ ਪੁਲਿਸ ਹੈ ਤੇ ਉਹ ਭਾਈ ਖਾ ਕੇ ਇੱਕ ਜਗਰਾਉਂ ਦੀ ਪੁਲਿਸ ਕਹਿ ਸਕਦੇ ਆ ਆਪਾਂ ਕਿ ਉਹ ਭਾਈ ਅਮਰਤ ਖਾਲਸਾ ਮਹਿਰੋਂ ਨੂੰ ਧਮਕੀਆਂ ਦੇ ਰਹੀ ਆ ਕਿ ਤੇਰੇ ਤੇ ਪਰਚਾ ਪਾਵਾਂਗੇ ਠੀਕ ਆ ਚਲੋ ਵੀ ਹੁਣ ਦੇਖੋ ਇੱਕ ਬੰਦਾ ਜੇਲ੍ਹ ਚ ਉਹਦਾ ਨਾਮ ਵੀ ਅਮਰਤਪਾਲ ਹੈ ਉਹ ਤੋਂ ਖਤਰਾ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਬੰਦਾ ਬਾਹਰ ਆ ਉਹ ਰੁਰਿਆ ਸੀ ਗੱਲ ਪੱਤਰਕਾਰਾਂ ਦੇ ਸਾਹਮਣੇ ਉਹਦੀ ਜਾਨ ਨੂੰ ਖਤਰਾ ਹੈ ਆ ਪੰਜਾਬ ਦੀ ਪੁਲਿਸ ਤੋਂ ਤੇ ਕੁਝ ਗੈਂਗਸਟਰ ਪੰਜਾਬ ਤੋਂ ਹੁੰਦਾ ਹੀ ਪਿਆ ਰ ਇਹ ਤੁਹਾਨੂੰ ਵੀ ਸ਼ਾਇਦ ਸਮਝ ਨਹੀਂ ਆਇਆ ਹੋਣਾ ਤੇ ਕੱਲ ਨੂੰ ਇਸੇ ਵਿੱਚ ਕਹਿੰਦੇ ਪੰਜਾਬ ਦੇ ਸਰਕਾਰ ਦਾ ਕੋਈ ਚੇਂਜ ਹੋ ਰਿਹਾ ਹੈ ਪੰਜਾਬ ਦੇ ਕੁਝ ਮੰਤਰੀ ਹਟਾ ਕੇ ਤੇ ਨਵੇਂ ਮੰਤਰੀ ਲਾਏ ਜਾ ਰਹੇ ਆ 2.5 ਸਾਲ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਜਿਹੜੇ ਲੱਲੇ ਲਾਟੇ ਆ ਪੰਜਾਬੀ ਚ ਕਹੀਏ ਤੇ ਉਹ ਬਾਕੀ 2.5 ਸਾਲਾਂ ਨੇ ਕੀ ਲਾਉਣਗੇ ਇਹ ਹੁਣ ਤੁਹਾਡੇ ਸਾਹਮਣੇ ਆ ਪਰ ਦੁੱਖ ਤੇ ਹੈਰਾਨੀ ਦੀ ਗੱਲ ਇਹ ਆ ਕਿ ਜਿਹੜਾ ਬੰਦਾ ਇਹਨਾਂ ਦੇ ਕੋਲੇ ਐਨੇ ਲੰਮੇ ਟਾਈਮ ਤੋਂ ਜੇਲ੍ਹ ਚ ਬੰਦਿਆ ਹਰਵਿੰਦਰ ਭਾਈ ਸਤਿ ਸ੍ਰੀ ਅਕਾਲ ਕਿ ਉਹ ਬੰਦਾ ਅੱਜ ਪੰਜਾਬ ਦੇ ਮੁੱਖ ਮੰਤਰੀ ਵਾਸਤੇ ਤੇ ਉਹਨਾਂ ਦੇ ਸਾਥੀ ਜਿਹੜੇ ਆ ਉਹ ਜਾਨ ਦਾ ਖਤਰਾ ਬਣ ਗਏ ਆ ਕਮੈਲ ਸਿੰਘ ਸਤਿ ਸ੍ਰੀ ਅਕਾਲ ਦੇਖੋ ਭਰਾਵੋ ਕਿ ਜਦੋਂ ਕੋਈ ਬਹਾਨਾ ਨਾ ਲੱਭੇ ਜਦੋਂ ਕੋਈ ਆਪਾਂ ਕਿ ਕੀ ਹੁੰਦਾ ਆ ਵੀ ਜੇ ਇੰਨੇ ਟਾਈਮ ਦੀ ਹਾਈ ਕੋਰਟ ਪੁੱਛਗਿੱਛ ਕਰਦੀ ਤੇ ਇਹੋ ਦੱਸਣਾ ਪੈਣਾ ਸੀਗਾ ਵੀ ਇਹ ਐਨਐਸਏ ਕਿਉਂ ਲਾਈ ਗਈ ਆ ਪਰ ਆਏ ਦਿਨ ਧਮਕੀਆਂ ਮਿਲ ਰੀਆਂ ਲੋਕਾਂ ਨੂੰ ਆਏ ਦਿਨ ਲੋਕਾਂ ਦੇ ਕਤਲ ਹੋ ਰਹੇ ਆ ਉਹ ਫਿਰ ਉਹਨਾਂ ਦਾ ਤਾਂ ਵੀ ਕੀ ਆ ਕਰਵਾ ਸਰ ਜੀ ਸਤਿ ਸ੍ਰੀ ਅਕਾਲ ਸਰਵ ਜੀ ਸਤਿ ਸ੍ਰੀ ਅਕਾਲ ਦੋਖ ਇਸ ਗੱਲ ਦਾ ਕਿ ਜਿਹੜੇ ਲੋਕਾਂ ਨੂੰ ਹੁਣ ਜਿਹਦਾ ਕੋ ਚੰਗਾ ਕਾਰੋਬਾਰ ਆ ਤੇ ਕੋਈ ਕਰਮ ਵਾਲਾ ਹੋਣਾ ਆ ਕਿ ਜੀ ਉਹ ਬਾਈ ਫੋਨ ਨਹੀਂ ਆਇਆ ਜਾਂ ਜਿੱਤ ਤੇ ਗੋਲੀ ਨਹੀਂ ਚੱਲੀ ਅੱਗੇ ਦੱਸ ਜੇ ਕੋਈ ਵਪਾਰੀ ਵੱਡੇ ਬਿਜ਼ਨਸਮੈਨ ਹੋਂ ਤਾਂ ਬਾਈ ਕਿਹੜਾ ਪਸ਼ੂਆਂ ਖੁਰਨ ਵਾਲੇ ਵਿੱਚੋਂ ਵੀ ਜਿਹੜੇ ਬੰਦੇ ਮਿਹਨਤ ਕਰਦੇ ਆ ਹੈ ਆਪਦੇ ਡੰਗਰ ਪਾਲਦੇ ਆ ਜਾਂ ਘੋੜੇ ਪਾਲਦੇ ਆ ਬਾਈ ਉਥੋਂ ਤਾਂ ਇੱਕ ਚੰਗੀ ਗੱਲ ਹੈ ਠੀਕ ਆ